ਅਲੀਸ਼ਾਨ ਬਲੱਡ ਲਾਈਨ ਦੀ ਤੁਹਾਨੂੰ ਬਹੁਤ ਹੀ ਚੰਗੀ ਮਾਰਵਾੜੀ ਵਛੇਰੀ ਦਿਖਾਉਣ ਲੱਗਿਆ ਦੋਸਤੋ। ਜਿਹੜੀ ਸਕਰੀਨ ਤੇ ਵਛੇਰੀ ਵੇਖ ਰਹੇ ਹੋ ਤੁਸੀਂ, ਇਹ ਫੋਰ ਸੇਲ ਆ ਤੇ ਮੌੜ ਘੋੜੇ ਦੀ ਬੱਚੀ ਆ ਤੇ ਬਹੁਤ ਚੰਗੀ ਬਲੱਡ ਲਾਈਨ ਦੀ ਵਛੇਰੀ ਆ। ਕੋਈ ਮਿੱਤਰ ਪਿਆਰਾ ਘਰੇ ਘੋੜੀ ਤਿਆਰ ਕਰਨੀ ਚਾਹੁੰਦਾ ਹੋ ਵੀ ਆਪਾਂ ਵੀ ਵਛੇਰੀ ਲੈ ਕੇ ਘੋੜੀ ਤਿਆਰ ਕਰ ਲਾਂਗੇ, ਤੇ ਉਹਦੇ ਵਾਸਤੇ ਇਹ ਵੀਡੀਓ ਆ। ਤੁਸੀਂ ਸ਼ੇਅਰ ਵੀ ਕਰ ਦਿਓ ਅੱਗੇ, ਕੋਈ ਮਾਰਵਾੜੀ ਵਛੇਰੀ ਭਾਲਦਾ ਹੋਵੇ ਉਹਦੇ ਤੱਕ ਆਪਣਾ ਵੀਡੀਓ ਜਿਹੜੀ ਜ਼ਰੂਰ ਸ਼ੇਅਰ ਕਰ ਦਿਓ। ਤੇ ਇਸ ਵਛੇਰੀ ਦੀ ਆਪਾਂ ਡਿਟੇਲ ਆ ਜਿਹੜੀ ਤੁਹਾਨੂੰ ਸਾਰੀ ਸਾਂਝੀ ਕਰਾਂਗੇ ਵੀਡੀਓ ਚ ਐਂਡ ਤੱਕ। ਵਛੇਰੀ ਬਣਤਰਾਂ ਦੀ ਬਹੁਤ ਸੋਹਣੀ ਆ, ਧੌਣ ਵਗੈਰਾ, ਪਿੱਠ ਵਗੈਰਾ ਤੇ ਲੰਬਾਈ ਲੰਬੂਈ ਚੰਗੀ ਆ ਵਛੇਰੀ ਦੀ, ਵਧੀਆ ਘੋੜੀ ਬਣੂ ਆਉਣ ਵਾਲੇ ਸਮੇਂ ਦੇ ਵਿੱਚ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਆਪਾਂ ਸਾਰੀ ਜਾਣਕਾਰੀ ਹੈ ਜਿਹੜੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਦੋਸਤੋ। ਤੇ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਆਪਾਂ ਤੁਹਾਡਾ ਜਾਨਵਰ ਘਰੇ ਬੈਠਿਆਂ ਦੀ ਸੇਲ ਕਰਵਾ ਦਾਂਗੇ। ਤੇ ਗੱਲਬਾਤ ਕਰਦੇ ਆ ਇਸ ਵਛੇਰੀ ਦੀ ਜਿਹੜੀ ਦੇਖ ਰਹੇ ਹੋ ਸਕਰੀਨ ਤੇ। ਕੰਨ ਕੁੰਨ ਚੈੱਕ ਕਰੋ ਵਛੇਰੀ ਦਾ, ਬਹੁਤ ਸੋਹਣਾ ਕੰਨ ਆ, ਕੁੰਡੀ ਵਾਲਾ ਜੋੜਦੀ ਆ ਕੰਨ ਤੇ ਸਾਤੀ ਵਗੈਰਾ ਦੀ ਸੋਹਣੀ ਆ। ਤੇ ਵਛੇਰੀ ਦੀ ਬੇਲ ਬੂਲ ਚੰਗੀ ਆ, ਪਿੱਠ ਪੁੜੇ ਦੀ ਵੀ ਸੋਹਣੀ ਆ ਵਛੇਰੀ, ਐਨ ਓਕੇ ਆ। ਤੁਰਦੀ ਤਰਦੀ ਪੈਰ ਦੇਖੋ ਕੱਲਾ ਕੱਲਾ ਚੱਕ ਕੇ ਤੁਰਦੀ ਆ ਵਛੇਰੀ, ਪਿਛਲਾ ਪੈਰ ਵੀ ਐਨ ਸੋਹਣੇ ਪੈਰ ਚੱਕਦੀ ਆ। ਤੇ ਮੱਥੇ ਫੁੱਲ ਆ ਦੋਸਤੋ ਵਛੇਰੀ ਦੇ, ਇੱਕ ਪੈਰ ਚਿੱਟਾ ਗਾ, ਪੌਰੀਆਂ ਦੀ ਬਿਲਕੁਲ ਸਾਫ਼ ਆ ਤੇ ਐਨ ਕੋਈ ਵੀ ਪੌਰੀ ਇਹਦੇ ਗਲਤ ਨਹੀਂ, ਹੱਡਾਂ ਪੈਰਾਂ ਦੀ ਬਿਲਕੁਲ ਸਾਫ਼, ਅੰਗਾਂ ਪੈਰਾਂ ਦੀ। ਲੰਬਾਈ ਦੇਖੋ ਵਛੇਰੀ ਦੀ, ਚੰਗੀ ਲੰਬਾਈ ਆ, ਪਿੱਠ ਪੁੜਾ ਵੀ ਸੋਹਣਾ, ਧੌਣ ਧੂਣ ਵੀ ਚੰਗੀ ਆ ਤੇ ਅੰਗਾਂ ਪੈਰਾਂ ਦੀ ਐਨ ਓਕੇ ਆ ਵਛੇਰੀ। ਤੇ ਸਤਵੰਜਾ ਇੰਚ ਹਾਈਟ ਕਰ ਗਈ ਦੋਸਤੋ ਤੇ ਤੇਰਾਂ ਮਹੀਨੇ ਵਛੇਰੀ ਦੀ ਉਮਰ ਆ। ਖੜਨੀ ਖੁੜਨੀ ਦੇਖੋ ਵਛੇਰੀ ਦੀ ਤੁਸੀਂ, ਸੋਹਣੀ ਆ ਵਛੇਰੀ, ਜੇ ਕਿਸੇ ਨੇ ਘਰੇ ਵਛੇਰੀ ਤਿਆਰ ਕਰਨੀ ਆ ਘੋੜੀ ਤਾਂ ਚੰਗੀ ਆ ਉਹਦੇ ਲਈ। ਤੇ ਸਤਵੰਜਾ ਇੰਚ ਹਾਈਟ ਹੋ ਗਈ ਦੋਸਤੋ, ਵਾਲ ਪੌਰੀਆਂ ਦੀ ਸਾਫ਼ ਆ ਤੇ ਤੇਰਾਂ ਮਹੀਨੇ ਵਛੇਰੀ ਦੀ ਉਮਰ ਆ। ਮੌੜ ਘੋੜੇ ਦੀ ਇਹ ਬੱਚੀ ਆ, ਅਲੀਸ਼ਾਨ ਬਲੱਡ ਲਾਈਨ ਦਾ ਘੋੜਾ ਜਿਹੜਾ ਮੌੜ, ਉਸ ਘੋੜੇ ਦੀ ਇਹ ਬੱਚੀ ਆ ਦੋਸਤੋ। ਬਾਈ ਦਾ ਪਿੰਡ ਆ ਜਾਂਦਾ ਮੱਲੀਆਂ, ਜ਼ਿਲ੍ਹਾ ਮੋਗਾ। ਤੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਆਪਾਂ ਜਿਹੜਾ ਬਾਈ ਦਾ ਸਕਰੀਨ ਤੇ ਦਿੱਤਾ ਹੋਇਆ, ਬਾਈ ਨਾਲ ਫੋਨ ਤੇ ਮੁੱਲਵਾੜੀ ਦੀ ਗੱਲਬਾਤ ਕਰ ਲਿਓ ਤੁਸੀਂ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਉਹ ਵੀ ਤੁਸੀਂ ਬਾਈ ਤੋਂ ਫੋਨ ਤੇ ਲੈ ਸਕਦੇ ਹੋ ਦੋਸਤੋ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।